ਵੀਰ ਜੀ, ਇੱਕ ਤੇ ਮੇਰੀ ਬੱਚੀ ਨਾਲ ਇਹਨਾਂ ਨੇ ਗਲਤ ਕੰਮ ਕੀਤਾ। ਇੱਕ ਵੀਰ ਜੀ, ਟੋਲੀਆਂ ਬੰਨ ਬੰਨ ਕੇ ਸਾਡੇ ਘਰੇ ਆਉਂਦੇ ਆ, ਸਾਨੂੰ ਆਣ ਕੇ ਧਮਕੀਆਂ ਦਿੰਦੇ ਆ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਜਣੇ ਆਣ ਕੇ ਸਾਡੇ ਘਰੇ
ਆਂਦੇ ਸਾਨੂੰ ਮਤਲਬ ਕਿ ਫੈਸਲਾ ਕਰੋ ਸਾਡੇ ਨਾਲ।
ਸਾਡੇ ਨਾਲ ਫੈਸਲਾ ਕਰੋ।
ਫੈਸਲਾ ਕਰੋ। ਇਹ ਦੱਸੋ ਵੀ ਇਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਸਾਡੇ ਨਾਲ ਵੀ ਧੱਕੇਸ਼ਾਹੀ ਹੋਈ ਆ ਸਾਨੂੰ।
ਰਮਨਦੀਪ ਕੌਰ, ਰਮਨਦੀਪ ਕੌਰ।
ਤੇ ਕੀ ਗੱਲ ਹੋਈ ਤੇਰੇ ਨਾਲ? ਕਿਵੇਂ ਤੈਨੂੰ ਇਹ ਬੰਦਾ ਲੈ ਗਿਆ? ਕੌਣ ਹੈ? ਕੀ ਨਾਂ ਤੇ ਕੀ ਇਹਦੇ ਨਾਲ ਰਿਸ਼ਤੇਦਾਰ ਵੀ?
ਇਹਨਾਂ ਦਾ ਨਾਮ ਜਗਰੂਪ ਸਿੰਘ ਸੀ। ਇਹ ਮੇਰੇ ਚਾਚਾ ਜੀ ਦੇ ਜਵਾਈ ਸੀ। ਇੱਥੇ ਰਹਿੰਦੇ ਰਹੇ ਸੀ ਤਿੰਨ ਮਹੀਨਿਆਂ ਤੋਂ ਸਾਡੇ ਘਰ। ਤੇ ਇਹ ਇੱਕ ਦਿਨ ਆਏ, ਘਰੇ ਕੋਈ ਵੀ ਨਹੀਂ ਹੈਗਾ ਸੀ, ਮੰਮੀ ਡੈਡੀ ਨਾ ਭਰਾ ਹੀ ਘਰੇ। ਇਹ ਕਹਿੰਦੇ ਆ ਜਾਓ, ਅੱਡੇ ਤੋਂ ਕੋਲਡ ਡਰਿੰਕ ਲੈ ਕੇ ਆਉਣਾ ਵਾ। ਉਹਦਾ ਬਹਾਨਾ ਲਾ ਕੇ ਤੇ ਇਹ ਕੈਰੋ ਲੈ ਗਏ ਸਮੋਸੇ ਲੈਣ। ਉੱਥੋਂ ਸਮੋਸਿਆਂ ਤੋਂ ਬਾਅਦ ਸਿੱਧਾ ਹੀ ਅੰਮ੍ਰਿਤਸਰ ਲੈ ਗਏ ਮੈਨੂੰ। ਤੇ ਅੰਮ੍ਰਿਤਸਰੋਂ ਬਾਅਦ ਵਿੱਚ ਇਹਨਾਂ ਨੇ ਮੈਨੂੰ ਭੋਪਾਲ ਲੈ ਗਏ। ਹਾਂਜੀ।
ਭੋਪਾਲ ਮਰ ਕੇ ਕਿੱਥੇ ਰਹੇ ਸੀ? ਇਹ ਰਿਸ਼ਤੇਦਾਰ ਕੌਣ?
ਇਹਨਾਂ ਦੇ ਦੋਸਤ ਹੀ ਕੋਈ ਸ਼ਾਇਦ, ਉੱਥੇ ਲੈ ਕੇ ਗਏ ਸੀ। ਹਾਂਜੀ, ਚਾਰ ਦਿਨ।
ਕਿੰਨੇ ਦਿਨ ਰਹੇ ਉੱਥੇ? ਚਾਰ ਦਿਨ?
ਹਾਂਜੀ।
ਉੱਥੇ ਤੋਂ ਮਰ ਕੇ ਮੁੜ ਕੇ ਕਿਵੇਂ ਤੁਸੀਂ ਤੋਂ ਵਾਪਸ ਆਏ?
ਉਹ ਇਹਨਾਂ ਦੇ ਰਿਸ਼ਤੇਦਾਰ ਲੈਣ ਗਏ, ਉਹ ਵਾਪਸ ਲੈ ਕੇ ਆਏ ਉਸ ਤੋਂ ਬਾਅਦ।
ਤੇ ਨਾ ਪੁੱਤ ਕੋਈ ਗਲਤ ਕੰਮ ਨਹੀਂ ਕੀਤਾ ਉਹਨੇ।
ਹਾਂਜੀ।
ਕਿੰਨੇ ਦਿਨ ਰਹਿ ਰਹੇ ਸੀ ਤੇ ਕੀ
ਚਾਰ ਦਿਨ ਰਹੇ।
ਕੀ ਮੰਗ ਫਿਰ ਕਿੱਦਾਂ ਮਤਲਬ ਘਰ ਵਾਪਸ ਆਏ?
ਉਹਨਾਂ ਦੇ ਰਿਸ਼ਤੇਦਾਰ ਲੈਣ ਗਏ ਸੀ, ਉਹਦੇ ਪਾਪਾ ਤੇ ਕੋਈ ਉਹਨਾਂ ਦੇ ਘਰ ਦੇ ਮੈਂਬਰ, ਉਹ ਲੈਣ ਗਏ ਸੀ ਤੇ ਉੱਥੋਂ ਵਾਪਸ ਲੈ ਕੇ ਆਏ ਉਹ।
ਤੇ ਨਾ ਜ਼ਬਰਦਸਤੀ ਕੀ ਜਿਹੜਾ ਸੀ?
ਹਾਂਜੀ।
ਅਹ ਹਾਂਜੀ ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਨਾਬਾਲਗ ਬ- ਅਹ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਸਰਾਲੀ ਮੰਡਾ ਤੋਂ, ਕੀ ਸਾਰਾ ਮਾਮਲਾ?
ਇਹ ਸਰਾਲੀ ਮੰਡਾ ਤੋਂ ਰਮਨਦੀਪ ਕੌਰ, ਡਾਟਰ ਆਫ ਪੰਜਾਬ ਸਿੰਘ, ਇਹਦੀ ਪੰਦਰਾਂ ਕੁ ਸਾਲ ਏਜ ਆ ਕੁੜੀ ਦੀ, ਤੇ ਇਹਦਾ ਅਹ, ਸ਼ਰੀਕੇ ਚੋਂ ਜੀਜਾ ਲੱਗਦਾ ਸੀ। ਉਹ ਇਹਦੇ ਘਰੇ ਆਇਆ ਜਗਰੂਪ ਸਿੰਘ ਚਾਟੀਵਿੰਡ, ਉਹ ਪਹਿਲਾਂ ਰਹਿੰਦਾ ਰਿਹਾ। ਉਹ ਵਰਗਲਾ ਕੇ ਕੁੜੀ ਨੂੰ ਇੱਥੋਂ ਲੈ ਗਿਆ ਸੀ ਅਹ, ਛੇ ਕੁ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਇਹ ਕੁੜੀ ਨੂੰ ਭੋਪਾਲ ਲੈ ਗਿਆ। ਉੱਥੇ ਜਾ ਕੇ ਇਹਦੇ ਨਾਲ ਚਲੋ ਉਹਨਾਂ ਗਲਤ ਕੰਮ ਕੀਤਾ ਤੇ ਉਹਦੇ ਬਿਹਾਫ ਤੇ ਹੀ ਇਹਨੂੰ ਦੋਸ਼ੀ ਨੂੰ ਕਾਬੂ ਕਰਕੇ, ਕੁੜੀ ਨੂੰ ਰਿਕਵਰ ਕਰਕੇ ਤੇ ਪਰਚਾ ਦਰਜ ਪੈਂਹਠ ਤਰੇਹਠ ਬਟਾ ਪੱਚੀ ਮੈਡਮ ਨਰਿੰਦਰ ਕੌਰ ਵੱਲੋਂ ਦਰਜ ਕਰਕੇ ਤਫਤੀਸ਼ ਆਰੰਭ ਕੀਤੀ। ਤਫਤੀਸ਼ ਦੌਰਾਨ ਇਹਦੀ ਦੋਸ਼ੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ। ਕੁੜੀ ਦੇ ਜਿਹੜਾ ਮੈਡੀਕਲ ਕਰਾਇਆ ਜਾ ਰਿਹਾ ਵਾ ਤੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਜਾ ਰਹੇ ਆ।
ਹਾਂਜੀ, ਤੇ ਅਗਲੀ ਕਾਰਵਾਈ ਸਰ ਅਮਲ ਕੀ ਕਰਨੀ ਹੈ?
ਅਗਲੀ ਦਾ ਰਿਮਾਂਡ ਲੈ ਕੇ ਦੋਸ਼ੀ ਦਾ ਹੋਰ ਵੀ ਵੇਖਾਂਗੇ ਕਿ ਇਹਨੂੰ ਕਿੱਥੇ ਕਿੱਥੇ ਕੁੜੀ ਨੂੰ ਰੱਖਿਆ ਜਾ, ਸਾਰੇ ਜੋ ਤਫਤੀਸ਼ ਦੌਰਾਨ ਸਾਰੇ ਤੱਥ ਸਾਹਮਣੇ ਲਿਆਵਾਂਗੇ।
ਠੀਕ ਹੈ ਜੀ, ਧੰਨਵਾਦ।